ਮਹੀਨਾ ਜੂਨ ਦਾ ਜਦੋਂ ਵੀ ਆਉਂਦਾ, ਹਰੇਕ ਸਿੱਖ ਦੀ ਅੱਖ ਦੇ ਵਿੱਚ ਪਾਣੀ ਹੁੰਦਾ, ਹਰੇਕ ਸਿੱਖ ਦੀ ਅੱਖ ਨਮ ਹੋ ਜਾਂਦੀ ਆ।
ਇਹ ਵੀ ਸਿੱਖ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਕਿ ਸਾਡੀ ਕੌਮ ਦਾ ਦਰਦ ਵੀ ਸਿੱਖ ਕੌਮ ਦੇ ਸਾਹਮਣੇ ਲਿਆਇਆ ਜਾ ਸਕੇ। ਇਹ ਪਹਿਲਾ ਮਾਡਲ ਹੈ ਜਿਹਨੂੰ ਬਣਾਉਂਦਿਆਂ ਮੇਰਾ ਹਿਰਦਾ ਵੀ ਵਲੂੰਧਰਿਆ ਜਾਂਦਾ।
ਵਾਹਿਗੁਰੂ।
ਵੀ ਜੋ ਕੁਝ ਸਾਡੇ ਨਾਲ ਵਾਪਰਿਆ ਤਕਰੀਬਨ ਟੈਲਾਂ ਦੇ ਵਿੱਚ ਲੁਕੋਇਆ ਜਾ ਰਿਹਾ। ਸੰਤਾਂ ਦੇ ਵਿਖਾਵੇ ਭੇਖ 'ਚ ਤਾਂ ਬਹੁਤ ਬੈਠੇ ਆ। ਪੰਜਾਬ ਦੇ ਵਿੱਚ ਕਹਿੰਦੇ ਕਿੰਨੇ 30-35 ਹਜ਼ਾਰ ਸੰਤ ਹੈ। ਸਾਡੀ ਕੌਮ ਦੇ ਵਿੱਚ ਚੰਗੇ ਪੁਰਸ਼ ਹੈਗੇ ਨੇ ਜਿਹੜੇ ਬਾਣੇ ਬਾਣੀ ਦੇ ਧਾਰਨੀ ਨੇ, ਲੇਕਿਨ ਕੌਮ ਦੇ ਵਿੱਚ ਗੱਦਾਰ ਵੀ ਬਹੁਤ ਨੇ। ਇੱਕ ਇੱਕ ਪਿੰਡ ਦੇ ਵਿੱਚ ਨੌ ਨੌ ਗੁਰਦੁਆਰਾ ਸਾਹਿਬ ਹੈ।
ਕਈ ਸਿੱਖਾਂ ਨੂੰ ਤਾਂ ਨਜਾਇਜ਼ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਹੋਇਆ, ਜਿਨ੍ਹਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਗਈਆਂ, ਪਰ ਹਾਲੇ ਵੀ ਜੇਲ੍ਹਾਂ ਦੇ ਵਿੱਚ ਨੇ।
ਬਿਲਕੁਲ। ਮੈਨੂੰ ਇੱਕ ਪੰਕਤੀ ਚੇਤੇ ਆਉਂਦੀ ਹੈ, ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੇ।
ਜਿਹੜਾ ਸਾਕਾ ਆਪਣੇ ਸਿੱਖਾਂ ਦੇ ਨਾਲ ਹੋਇਆ 1984 ਦੇ ਵਿੱਚ, 41 ਸਾਲ, 41 ਸਾਲ ਪੂਰੇ ਹੋ ਗਏ, ਪਰ ਅੱਜ ਵੀ ਕਿਤੇ ਨਾ ਕਿਤੇ ਇਨਸਾਫ ਹੈ ਨਹੀਂ।
ਜਦੋਂ ਦੂਜੇ ਮੁਲਕਾਂ ਨਾਲ ਕਲੇਸ਼ ਹੋਈ ਤੇ ਉਦੋਂ ਤੁਸੀਂ ਨਿਸ਼ਾਨ ਸਾਹਿਬ ਲਾ ਕੇ ਕਹਿੰਦੇ ਫੌਜਾਂ ਨੂੰ ਭੇਜੋ ਜੀ। ਕਿਹੜੇ ਕਾਨੂੰਨ ਦੇ ਵਿੱਚ, ਲਾਅ 'ਚ ਕਿੱਥੇ ਲਿਖਿਆ ਹੋਇਆ ਵੀ ਕੋਈ ਬੰਦਾ ਆਪਣੇ ਰਾਈਟਸ ਦੀ ਗੱਲ ਨਹੀਂ ਕਰ ਸਕਦਾ? ਜਿਹੜੀ ਕੌਮ ਦਾ ਇਤਿਹਾਸ ਖਤਮ ਹੋ ਜਾਊਗਾ, ਸਮਝ ਲਓ ਕੌਮ ਬਹੁਤ ਲੰਮਾ ਟਾਈਮ ਨਹੀਂ ਜੀਂਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਰੈਂਪਟਨ ਦੀ ਧਰਤੀ ਦੇ ਉੱਤੇ ਖੜੇ ਹੋਏ ਆ ਜੀ। ਮਹੀਨਾ ਜੂਨ ਦਾ ਜਦੋਂ ਵੀ ਆਉਂਦਾ, ਹਰੇਕ ਸਿੱਖ ਦੀ ਅੱਖ ਦੇ ਵਿੱਚ ਪਾਣੀ ਹੁੰਦਾ, ਹਰੇਕ ਸਿੱਖ ਦੀ ਅੱਖ ਨਮ ਹੋ ਜਾਂਦੀ ਆ, ਕਿਉਂਕਿ 1984 ਦੇ ਵਿੱਚ ਜੋ ਸਾਕਾ ਸਾਡੇ ਨਾਲ ਹੋਇਆ, ਉਸ ਦਾ ਇਨਸਾਫ ਅੱਜ ਵੀ ਕਿਤੇ ਨਾ ਕਿਤੇ ਸਿੱਖਾਂ ਨੂੰ ਨਹੀਂ ਮਿਲ ਰਿਹਾ। ਸੋ ਉਸ ਦੇ ਬਾਬਤ ਵਿੱਚ ਅਸੀਂ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਖੜੇ ਨੇ। ਕੋਈ ਵੀ ਧਾਰਮਿਕ ਦਿਹਾੜਾ ਆਉਂਦਾ ਤੇ ਸਰਦਾਰ ਸਾਹਿਬ ਕੋਈ ਨਾ ਕੋਈ ਆਪਣੇ ਵੱਲੋਂ ਇੱਕ ਮਾਡਲ ਤਿਆਰ ਕਰਦੇ ਨੇ। ਸੋ ਇਹਨਾਂ ਨੇ 1984 ਦੇ ਘੱਲੂਘਾਰਾ ਨੂੰ ਸਮਰਪਿਤ ਇੱਕ ਮਾਡਲ ਤਿਆਰ ਕੀਤਾ, ਉਸ ਦੇ ਬਾਬਤ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਤੁਸੀਂ ਬਹੁਤ ਸਾਰੇ ਮਾਡਲ ਤਿਆਰ ਕੀਤੇ ਹੁਣ ਤੱਕ ਖੁਸ਼ੀ ਦੇ, ਤੇ ਹੋਰ ਵੀ ਸਿੱਖ ਨੇ, ਪਰ ਤੁਸੀਂ ਹੀ ਕਿਉਂ ਇਹ ਮਾਡਲ ਤਿਆਰ ਕੀਤਾ ਜੀ?
ਹਾਂਜੀ। ਸਿੱਖ ਹੋਣ ਦੇ ਨਾਤੇ ਦਾਸ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ, ਜਿਵੇਂ ਸਾਰੀਆਂ ਸੰਗਤਾਂ ਜਾਣਦੀਆਂ ਨੇ, ਜਿੱਥੇ ਦਸਾਂ ਪਾਤਸ਼ਾਹੀਆਂ ਦੇ ਪੰਜ ਤਖਤਾਂ ਦੇ ਮਾਡਲ ਬਣਾਏ ਨੇ, ਇਹ ਵੀ ਸਿੱਖ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਕਿ ਸਾਡੀ ਕੌਮ ਦਾ ਦਰਦ ਵੀ ਸਿੱਖ ਕੌਮ ਦੇ ਸਾਹਮਣੇ ਲਿਆਇਆ ਜਾ ਸਕੇ।
ਜੀ। ਹੂੰ ਹੂੰ ਵਾਹਿਗੁਰੂ
ਮੈਂ ਤਾਂ ਧੰਨ ਮੰਨਦਾ ਵੀ ਗੁਰੂ ਰਾਮਦਾਸ ਪਾਤਸ਼ਾਹ ਨੇ ਇਹਨਾਂ ਹੱਥਾਂ ਦੇ ਵਿੱਚ ਉਹ ਤੰਤ ਪਾਇਆ ਜਾਂ ਉਹ ਕਿਰਪਾ ਕੀਤੀ ਕਿ ਇਸ ਕੌਮ ਦਾ ਦਰਦ ਸੰਗਤਾਂ ਦੇ ਸਾਹਮਣੇ ਲਿਆਉਣ ਦਾ ਯਤਨ ਕੀਤਾ ਦਾਸ ਨੇ।
ਜੀ ਜੀ।
ਤੇ ਬੜੀਆਂ ਹੀ ਨਮ ਅੱਖਾਂ ਦੇ ਨਾਲ ਇਹ ਦਰਦ ਲੈ ਕੇ ਆਉਂਦੇ ਹਾਂ, ਕਿਉਂਕਿ ਕੋਈ ਵੀ ਕਲਾਕਾਰ ਜਦੋਂ ਕੋਈ ਕਲਾਕਾਰੀ ਬਣਾਉਂਦਾ ਤੇ ਸੋਹਣੇ ਰੰਗ ਦੇ ਕੇ, ਸੋਹਣੀਆਂ ਕਲਾਕਾਰੀਆਂ ਕਰਕੇ ਉਹਨੂੰ ਸਜਾਉਂਦਾ, ਸੋਹਣੇ ਡੈਕੋਰੇਟ ਕਰਦਾ।
ਵਾਹਿਗੁਰੂ। ਹੂੰ ਹੂੰ ਜੀ।
ਪਰ ਇਹ ਮੇਰੇ ਜ਼ਿੰਦਗੀ ਦਾ ਹਜ਼ਾਰਾਂ ਮਾਡਲ ਬਣਾਏ ਹੋਣਗੇ, ਇਹ ਪਹਿਲਾ ਮਾਡਲ ਹੈ ਜਿਹਨੂੰ ਬਣਾਉਂਦਿਆਂ ਮੇਰਾ ਹਿਰਦਾ ਵੀ ਵਲੂੰਧਰਿਆ ਜਾਂਦਾ, ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਤੇ ਹੱਥ ਕੰਬਦੇ ਆ।
ਵਾਹਿਗੁਰੂ।
ਕਿਉਂਕਿ ਉਸ ਦਰਦ ਨੂੰ ਪੇਸ਼ ਕਰਨਾ ਕਿ ਕੰਧਾਂ ਦੇ ਵਿੱਚ ਤੇੜਾਂ ਆਈਆਂ ਹੋਈਆਂ, ਕੰਧਾਂ ਦੇ ਉੱਤੇ ਗੋਲੀਆਂ, ਤੋਪਾਂ, ਟੈਂਕਾਂ ਦੇ ਨਿਸ਼ਾਨ ਦਿਖਾਉਣੇ ਆ, ਧੂਏ ਵੱਜੇ ਦਿਖਾਉਣੇ ਆ।
1984 ਦੇਖਿਆ ਤੁਸੀਂ? ਆਪਣੇ ਅੱਖੀਂ?
ਮੈਂ ਦੇਖਿਆ ਨਹੀਂ, ਮੇਰਾ ਜਨਮ 80-81 ਦੇ ਉੱਥੇ ਦਾ ਹੈਗਾ।
ਜੀ।
ਉਦੋਂ ਮੈਂ ਛੋਟਾ ਸੀ, ਲੇਕਿਨ ਇਹ ਕਈ ਮੁਲਕਾਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਘੱਲੂਘਾਰੇ ਵਾਲੇ ਮਾਡਲ ਬਣਾਉਣ ਕਰਕੇ ਕਾਫੀ ਕੁਝ ਪੜ੍ਹਨ ਨੂੰ ਮਿਲਿਆ, ਕਾਫੀ ਕੁਝ ਦੇਖਣ ਸੁਣਨ ਨੂੰ ਮਿਲਿਆ, ਉਸ ਸਮੇਂ ਦੇ ਲੋਕਾਂ ਨਾਲ ਬਹਿਣ ਦਾ ਮੌਕਾ ਮਿਲਿਆ।
ਜੀ। ਜੀ।
ਤਾਂ ਉਹ ਜਿਹੜਾ ਇਤਿਹਾਸ ਹੈਗਾ, ਨੇੜਿਓਂ ਹੋ ਕੇ ਦੇਖਣ ਦਾ, ਵਾਚਣ ਦਾ ਮੌਕਾ ਮਿਲਿਆ।
ਜੀ।
ਤੇ ਜਦੋਂ ਵੀ ਮੈਂ ਮਾਡਲ ਬਣਾਉਣਾ, ਕੋਈ ਨਾ ਕੋਈ ਉਸ ਸਮੇਂ ਦਾ ਇਤਿਹਾਸ ਕੰਨਾਂ ਦੇ ਵਿੱਚ ਸੁਣਦਿਆਂ ਸੁਣਦਿਆਂ ਮਾਡਲ ਤਿਆਰ ਕਰਦਾ ਤੇ ਉਸ ਦਰਦ ਨੂੰ ਮੈਂ ਕੋਲੋਂ ਮਹਿਸੂਸ ਕਰ ਸਕਦਾ।
ਜੀ।
ਤੇ ਮੈਂ ਦੇਖੋ, ਅੱਜ ਸਾਡੀ ਕੌਮ ਦਾ ਜਿਹੜਾ ਇਤਿਹਾਸ ਹੈ, ਉਹਨੂੰ ਨੱਪਣ ਦੀ ਬੜੀ ਕੋਸ਼ਿਸ਼ ਕੀਤੀ ਜਾਂਦੀ ਹੈ।
ਜੀ।
ਉਹਦਾ ਜੀਂਦਾ ਜਾਗਦਾ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਨਮੂਨਾ ਇਹ ਹੈ ਵੀ ਜੋ ਕੁਝ ਸਾਡੇ ਨਾਲ ਵਾਪਰਿਆ, ਤਕਰੀਬਨ ਟੈਲਾਂ ਦੇ ਵਿੱਚ ਲੁਕੋਇਆ ਜਾ ਰਿਹਾ, ਨਵਿਆਂ ਮਾਰਬਲਾਂ ਦੇ ਵਿੱਚ।
ਜੀ। ਜੀ।
ਸ੍ਰੀ ਦਰਬਾਰ ਸਾਹਿਬ ਕੁਝ ਕੁ ਤੁਹਾਨੂੰ ਥਾਵਾਂ ਦਿਖਣਗੀਆਂ ਜਿੱਥੇ ਗੋਲੀਆਂ ਦੇ ਨਿਸ਼ਾਨ ਰੱਖੇ ਗਏ ਨੇ, ਜਦ ਕਿ ਸ੍ਰੀ ਅਕਾਲ ਤਖਤ ਸਾਹਿਬ ਸਾਰਾ ਨਵਾਂ ਬਣ ਗਿਆ।
ਹੂੰ ਹੂੰ। ਪਰ ਇਦਾਂ ਕਿਉਂ? ਕਿਉਂਕਿ ਜਿਹੜਾ ਅਕਾਲ ਤਖਤ ਸਾਹਿਬ ਦਰਬਾਰ ਸਾਹਿਬ, ਇਹ ਤਾਂ ਸਿੱਖਾਂ ਦੇ ਅਧੀਨ ਆ ਨਾ, ਤੇ ਇਹ ਸਿੱਖ ਹੀ ਫਿਰ ਕਿਉਂ ਇਦਾਂ ਕਰ ਰਹੇ ਨੇ?
ਦੇਖੋ ਜੀ, ਸਿੱਖ ਪੰਥ ਨੂੰ ਸ਼ੁਰੂ ਤੋਂ ਲੈ ਕੇ ਕੌਮ ਦੇ ਵਿੱਚ ਐਸੇ ਗੱਦਾਰ ਬੈਠੇ ਨੇ ਸ਼ੁਰੂ ਤੋਂ ਲੈ ਕੇ, ਜਿਹੜੇ ਸਾਡੇ ਸਿੱਖਾਂ ਨੂੰ ਗਾਂਹ ਵਧਣ ਨਹੀਂ ਦਿੰਦੇ।
ਜੀ।
ਹਾਲਾਂਕਿ ਬਹੁਤ ਸਾਰੇ ਚੜ੍ਹਦੀ ਕਲਾ ਦੇ ਸੂਰਬੀਰ ਯੋਧੇ ਬੈਠੇ ਨੇ ਅੱਜ ਵੀ ਕੌਮ ਦੇ ਵਿੱਚ, ਮਹਾਨ ਰੂਹਾਂ ਬੈਠੀਆਂ ਨੇ ਜਿਹੜੀਆਂ ਸੰਤ ਰੂਹਾਂ ਨੇ, ਪਰ ਉਹ ਕਹਿੰਦੇ ਨਾ ਕੋਟਨ ਮੈਂ ਨਾਨਕ ਕੋਊ, ਉਹ ਕਰੋੜਾਂ 'ਚ ਇੱਕ ਹੁੰਦਾ, ਆਮ ਨਹੀਂ ਤੁਰੇ ਫਿਰਦੇ।
ਜੀ।
ਸੰਤਾਂ ਦੇ ਵਿਖਾਵੇ ਭੇਖ 'ਚ ਤਾਂ ਬਹੁਤ ਬੈਠੇ ਆ। ਪੰਜਾਬ ਦੇ ਵਿੱਚ ਕਹਿੰਦੇ ਕਿੰਨੇ 30-35 ਹਜ਼ਾਰ ਸੰਤ ਹੈ, ਪਰ ਜਿਹੜਾ ਸੰਤ ਹੁੰਦਾ ਉਹ ਕਦੇ ਵੀ ਆਪਣੇ ਨਾਮ ਦੇ ਨਾਲ ਸੰਤ ਨਹੀਂ ਲਿਖਵਾਏਗਾ। ਸੰਤ ਜਿਹੜਾ ਨਾ, ਸੰਤ ਬਾਰੇ ਜਾਣਨਾ ਹੋਵੇ ਤੇ ਸੁਖਮਨੀ ਸਾਹਿਬ ਜੀ ਦੀ ਬਾਣੀ ਸੁਣਨ ਉਹ ਲੋਕ ਜਿਹੜੇ ਕਹਿੰਦੇ ਅਸੀਂ ਸੰਤ ਆ। ਸੰਤ ਅਵਸਥਾ ਹੀ ਕੁਝ ਹੋਰ ਹੁੰਦੀ ਹੈ, ਸੰਤ ਤੋਂ ਬਾਅਦ ਤਾਂ ਉਹ ਗੁਪਤ ਹੋ ਜਾਂਦਾ।
ਸੰਤਾਂ ਨੂੰ ਤਾਂ ਲੈਣਾ ਦੇਣਾ ਹੀ ਨਹੀਂ ਹੁੰਦਾ ਨਾ ਦੁਨੀਆਦਾਰੀ ਦੇ ਨਾਲ।
ਸੰਤਾਂ ਨੂੰ ਦੁਨੀਆਦਾਰੀ ਤੋਂ ਕੋਈ ਲਾਲਚ ਨਹੀਂ ਹੁੰਦਾ, ਉਹਨਾਂ ਨੂੰ ਪੈਸਿਆਂ ਦਾ ਕੋਈ ਲੋਭ ਨਹੀਂ ਹੁੰਦਾ, ਆਪਣੇ ਨਾਮ ਦੇ ਦਿਖਾਵੇ ਦਾ ਕੋਈ ਲੋਭ ਨਹੀਂ ਹੁੰਦਾ। ਸਾਡੇ ਵਰਗੇ ਤਾਂ ਮੈਂ ਮੈਂ ਕਰਦੇ ਫਿਰਦੇ। ਸੋ ਸਾਡੀ ਕੌਮ ਦੇ ਵਿੱਚ ਚੰਗੇ ਪੁਰਸ਼ ਹੈਗੇ ਨੇ ਜਿਹੜੇ ਬਾਣੇ ਬਾਣੀ ਦੇ ਧਾਰਨੀ ਨੇ, ਲੇਕਿਨ ਕੌਮ ਦੇ ਵਿੱਚ ਗੱਦਾਰ ਵੀ ਬਹੁਤ ਨੇ। ਕਈ ਤਾਂ ਬਾਹਾਂ ਖੜੀਆਂ ਕਰਕੇ ਬਾਹਰ ਆ ਜਾਂਦੇ, ਕਈ ਕੁਛ ਕਰ ਜਾਂਦੇ, ਕਈ ਅੱਜ ਵੀ ਗੱਦਾਰੀ ਕਰ ਰਹੇ ਆ।
ਜੀ।
ਇਸੇ ਕਰਕੇ ਸਾਡੀ ਕੌਮ ਦੇ ਵਿੱਚ ਏਕੇ ਦੀ ਘਾਟ ਹੈ। ਇੱਕ ਇੱਕ ਪਿੰਡ ਦੇ ਵਿੱਚ ਨੌ ਨੌ ਗੁਰਦੁਆਰਾ ਸਾਹਿਬ ਹੈ, 13-13 ਗੁਰਦੁਆਰਾ ਸਾਹਿਬ ਹੈ ਕਈ ਕਈ ਥਾਵਾਂ ਤੇ।
ਹੁਣ ਮੈਂ ਇਹਦੇ ਉੱਤੇ ਹੀ ਗੱਲ ਕਰਦਾ ਜੀ, ਕਈ ਸਿੱਖਾਂ ਨੂੰ ਤਾਂ ਨਜਾਇਜ਼ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਹੋਇਆ, ਜਿਨ੍ਹਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਗਈਆਂ ਪਰ ਹਾਲੇ ਵੀ ਜੇਲ੍ਹਾਂ ਦੇ ਵਿੱਚ ਨੇ। ਤੇ ਕਈ ਜਿਹੜੇ ਸਿੱਖ ਨੇ ਉਹ ਸਾਰਾ ਕੁਝ ਕਰਕੇ ਉਹਨਾਂ ਦੀਆਂ ਜਿਹੜੀਆਂ ਸਜ਼ਾਵਾਂ ਆ ਉਹ ਕਿਸੇ ਦੇ ਬਰਤਨ ਸਾਫ਼ ਕਰਨ ਤੇ, ਕਿਸੇ ਦੀ ਸਫਾਈ ਸੇਵਾ ਤੇ ਲਾ ਦਿੰਦੇ ਆ, ਤੇ ਉਹ ਕਰਕੇ ਉਹ ਬਾਹਰ ਆ ਜਾਂਦੇ ਆ।
ਇਹੀ ਵਿਤਕਰਾ।
ਇਹ ਕਿਤੇ ਨਾ ਕਿਤੇ ਵਿਤਕਰਾ ਨਹੀਂ ਹੋ ਰਿਹਾ?
ਮੈਨੂੰ ਇੱਕ ਪੰਕਤੀ ਚੇਤੇ ਆਉਂਦੀ ਹੈ, ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੇ। ਜਿਹੜੇ ਕਹਿੰਦੇ ਨਾ ਕੁੱਤੇ ਕਰਮਾਂ ਵਾਲੇ ਜਿਹੜੇ ਲੋਕ ਆ ਉਹ ਰਾਜ ਕਰ ਰਹੇ ਆ, ਤੇ ਜਿਹੜੇ ਕੋਈ ਚੰਗੇ ਜੀਵਨ ਵਾਲੇ ਲੋਕ ਆ ਉਹ ਸਜ਼ਾਵਾਂ ਪੂਰੀਆਂ ਕਰ ਵੀ ਬੈਠੇ ਆ ਤਾਂ ਵੀ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ, ਉਹਦੇ ਪਿੱਛੇ ਵੀ ਗੱਦਾਰ ਬੈਠੇ ਆ।
ਜੀ।
ਕਿ ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ, ਵੀ ਰਾਜੇ ਜਿਹੜੇ ਪਾਪ ਕਮਾ ਰਹੇ, ਜਿਹੜੀ ਵਾੜ ਸੀਗੀ ਉਹ ਖੇਤ ਨੂੰ ਖਾ ਰਹੀ ਹੈ।
ਖਾ ਗਈ।
ਜਿਨ੍ਹਾਂ ਨੇ ਰਾਜ ਕਰਕੇ ਚੰਗਾ ਇੱਕ ਜੀਵਨ ਦੇਣਾ ਹੁੰਦਾ ਸਾਨੂੰ, ਉਹੀ ਸਾਡੇ ਖੇਤ ਨੂੰ ਖਾਈ ਜਾਂਦੇ ਆ।
ਜੇ ਮੈਂ ਭਾਰਤੀ ਸਰਕਾਰਾਂ ਦੀ ਗੱਲ ਕਰਾਂ ਤਾਂ ਪਿੱਛੇ ਜਿੱਦਾਂ ਕਸ਼ਮੀਰ ਦੇ ਵਿੱਚ ਹਮਲਾ ਹੋਇਆ, ਅਖਬਾਰਾਂ ਦੇ ਵਿੱਚ ਜਾਂ ਹੋਰ ਬਹੁਤ ਸਾਰੇ ਇਹੋ ਜਿਹੇ ਪੇਪਰ ਆਏ ਜਿਨ੍ਹਾਂ ਤੋਂ ਪਤਾ ਲੱਗਾ ਕਿ ਉਹ ਹਮਲਾ ਨਾਲ ਦੇ ਗੁਆਂਢੀ ਦੇਸ਼ ਵੱਲੋਂ ਕੀਤਾ ਗਿਆ, ਤੇ ਉਸ ਚੀਜ਼ ਦਾ ਉਹਨਾਂ ਨੇ ਜਿਹੜਾ ਬਦਲਾ ਲਿਆ ਉਹ 15 ਦਿਨ ਦੇ ਵਿੱਚ ਵਿੱਚ ਲੈ ਲਿਆ। 26 ਜਣੇ ਮਰੇ ਤੇ 15 ਦਿਨ ਦੇ ਵਿੱਚ ਵਿੱਚ ਉਸ ਚੀਜ਼ ਦਾ ਉਹਨਾਂ ਨੇ ਬਦਲਾ ਲੈ ਲਿਆ। ਤੇ ਜਿਹੜੇ ਆਪਣੇ ਸਿੱਖਾਂ ਦੇ ਨਾਲ ਜੋ ਹੋਇਆ, ਜਿਹੜਾ ਸਾਕਾ ਆਪਣੇ ਸਿੱਖਾਂ ਦੇ ਨਾਲ ਹੋਇਆ 1984 ਦੇ ਵਿੱਚ, 41 ਸਾਲ ਪੂਰੇ ਹੋ ਗਏ, ਪਰ ਅੱਜ ਵੀ ਕਿਤੇ ਨਾ ਕਿਤੇ ਇਨਸਾਫ ਹੈ ਨਹੀਂ। ਸਰਕਾਰਾਂ ਨੂੰ ਕੀ ਮੰਗ ਕਰਦੇ ਹੋ?
ਦੇਖੋ, ਮੈਂ ਤਾਂ ਅੱਜ ਵੀ, ਕੱਲ ਵੀ ਤੇ ਸਾਰੀ ਜ਼ਿੰਦਗੀ ਰਹਿੰਦੇ ਸਵਾਸਾਂ ਤਾਈਂ ਇਹੀ ਮੰਗ ਕਰਦਾ ਵੀ ਸਿੱਖ ਕੌਮ ਇਹ ਉਹ ਕੌਮ ਹੈ, ਜਦੋਂ ਕਰੋਨਾ ਦੇ ਵਿੱਚ ਸਾਰੀ ਦੁਨੀਆ ਘਰਾਂ 'ਚ ਵੜ ਗਈ ਸੀ ਨਾ, ਤੇ ਘਰ ਘਰ ਜਾ ਕੇ ਆਕਸੀਜਨ ਦੇ ਸਿਲੰਡਰ ਪਹੁੰਚਾਉਂਦੇ ਆ, ਘਰੇ ਲੰਗਰ ਦੇ ਕੇ ਆਉਂਦੇ ਆ। ਜਦੋਂ ਭੁੱਖਿਆਂ ਨੂੰ ਢਿੱਡ ਭਰਨ ਲਈ ਇਹ ਅਗਾਂਹ ਵੱਧਦੇ ਆ, ਉਦੋਂ ਤਾਂ ਤੁਹਾਨੂੰ ਚੰਗੇ ਲੱਗਦੇ ਆ। ਜਦੋਂ ਦੂਜੇ ਮੁਲਕਾਂ ਨਾਲ ਕਲੇਸ਼ ਹੋਈ ਤੇ ਉਦੋਂ ਤੁਸੀਂ ਨਿਸ਼ਾਨ ਸਾਹਿਬ ਲਾ ਕੇ ਕਹਿੰਦੇ ਫੌਜਾਂ ਨੂੰ ਭੇਜੋ ਜੀ, ਜਕਾਰੇ ਛੱਡ ਦਿੰਦੇ ਹੋ। ਉਦੋਂ ਵੱਡੇ ਵੱਡੇ ਲੀਡਰ ਵੀ ਆਖਦੇ ਆ ਕਿ ਲਓ ਜੀ ਜਕਾਰੇ ਛੱਡੋ, ਸਿੰਘ ਬਹੁਤ ਦਲੇਰ ਹੁੰਦੇ ਆ। ਫਿਰ ਇਹਨਾਂ ਦੇ ਮੰਤਰੀਆਂ ਦੀਆਂ ਸਟੇਟਮੈਂਟਾਂ ਆਉਂਦੀਆਂ ਵੀ ਜਕਾਰੇ ਛੱਡ ਕੇ। ਪਰ ਜਦੋਂ ਕੋਈ ਚੜ੍ਹਦੀ ਕਲਾ ਦੀ ਗੱਲ ਹੁੰਦੀ ਹੈ, ਬਲੇਮ ਲਾਉਣ 'ਚ ਸਭ ਤੋਂ ਪਹਿਲਾਂ ਫੇਰ ਸਿੱਖ, ਇਹ ਜੀ ਟੈਰਰਿਸਟ ਹੈਗੇ ਆ।
ਸਭ ਤੋਂ ਪਹਿਲਾਂ ਸਿੱਖ।
ਕੀ ਅਗਰ ਕਿਸਾਨ ਦੇਸ਼ ਦਾ ਆਪਣਾ ਇਨਸਾਫ ਮੰਗਦਾ, ਕੀ ਉਹ ਗਲਤ ਕਰ ਰਿਹਾ? ਕਿਹੜੇ ਕਾਨੂੰਨ ਦੇ ਵਿੱਚ, ਲਾਅ 'ਚ ਕਿੱਥੇ ਲਿਖਿਆ ਹੋਇਆ ਵੀ ਕੋਈ ਬੰਦਾ ਆਪਣੇ ਰਾਈਟਸ ਦੀ ਗੱਲ ਨਹੀਂ ਕਰ ਸਕਦਾ? ਸਾਡੇ ਪੰਜਾਬ ਦੇ ਵਿੱਚ ਅਧਿਕਾਰ ਹੀ ਖਤਮ ਹੋ ਚੁੱਕੇ ਆ।
ਲੋਕਤੰਤਰ ਕਹਿੰਦੇ ਹੀ ਇਹਨੂੰ ਆ, ਲੋਕਤੰਤਰ ਕਹਿੰਦੇ ਹੀ ਇਹਨੂੰ।
ਹਾਂਜੀ, ਤੇ ਲੋਕਤੰਤਰ ਦਾ ਸਿੱਧਾ ਘਾਣ ਹੈ ਤੇ ਪੰਜਾਬੀਆਂ ਦੀ ਪੱਗ ਜਿਹੜੀ ਹੈਗੀ ਉਹ ਤੋਂ ਆਮ ਹੀ ਲੋਕ ਨਫ਼ਰਤ ਕਰਦੇ ਆ। ਕੀ ਕਰੀਏ? ਤੇ ਇਸੇ ਕਰਕੇ ਅਸੀਂ ਚਾਹੁੰਦੇ ਹਾਂ ਜਿਹੜਾ ਸਾਡਾ ਕੌਮ ਦਾ ਦਰਦ ਹੈ, ਸਾਡਾ ਇਤਿਹਾਸ ਹੈ, ਇਹ ਦੱਸਣ ਦੀ ਲੋੜ ਹੈ, ਨਹੀਂ ਤੇ ਇਹ ਟੈਲਾਂ ਮਾਰਬਲਾਂ ਦੇ ਵਿੱਚ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ ਜੀ।
ਜਿਹੜੀ ਕੌਮ ਦਾ ਇਤਿਹਾਸ ਖਤਮ ਹੋ ਜਾਊਗਾ, ਸਮਝ ਲਓ ਕੌਮ ਬਹੁਤ ਲੰਮਾ ਟਾਈਮ ਨਹੀਂ ਜੀਂਦੀ। ਤੇ ਅਸੀਂ ਤੇ ਰਹਿੰਦੇ ਸਵਾਸਾਂ ਤਾਈਂ ਅਸੀਂ ਤਾਂ ਇਹ ਚਾਹੁੰਦੇ ਵੀ ਕੌਮ ਦਾ ਇਤਿਹਾਸ, ਚਾਹੇ ਗੁਰੂ ਸਾਹਿਬਾਂ ਦਾ ਜਨਮ ਸਥਾਨਾਂ ਦਾ ਇਤਿਹਾਸ ਹੋਵੇ, ਤਖਤਾਂ ਦਾ ਹੋਵੇ ਜਾਂ ਸਾਡੇ ਆਹ ਧਾਰਮਿਕ ਸਥਾਨਾਂ ਦਾ ਜੋ ਸਾਡੇ ਨਾਲ ਦਰਦ ਬੀਤਿਆ, ਕਿਸ ਤਰ੍ਹਾਂ ਉਹ ਮੈਂ ਕੰਬਦੇ ਹੱਥਾਂ ਨਾਲ ਉਹ ਗੋਲੀਆਂ ਤੋਪਾਂ ਦੇ ਨਿਸ਼ਾਨ ਟੈਂਕਾਂ ਦੇ ਦਿਖਾਏ ਹੋਣਗੇ, ਧੂਏ ਵੱਜੇ, ਉਹ ਮੈਂ ਜਾਣਦਾ।
ਇਹ ਬਹੁਤ ਵੱਡੀ ਗੱਲ ਆ ਜੀ।
ਉਹ ਵਾਹਿਗੁਰੂ ਆਪ ਹੀ ਕਿਤੇ ਕਿਰਪਾ ਕਰਕੇ ਉਹ ਸੇਵਾ ਲੈ ਲੈਂਦੇ ਆ।
ਵਾਹਿਗੁਰੂ। ਸੋ ਅਖੀਰ ਦੇ ਵਿੱਚ ਮੈਂ ਉਸੇ ਮਾਡਲ ਦੇ ਵਿਸ਼ੇ ਤੇ ਆਨਾ ਜੀ, ਜਿਹੜਾ ਇਹ ਮਾਡਲ ਹੈ ਕਿੱਥੇ ਤੁਸੀਂ ਦਿਖਾਣ ਜਾ ਰਹੇ ਹੋ?
ਇਹ ਜੀ ਜਿਸ ਤੇ ਵੱਖ-ਵੱਖ ਮੁਲਕਾਂ 'ਚ ਤੁਹਾਨੂੰ ਦੱਸਿਆ ਨਾ, ਪਿਛਲੇ ਸਾਲ ਆਸਟ੍ਰੇਲੀਆ ਦੀ ਧਰਤੀ ਤੇ ਵੱਖ-ਵੱਖ ਸਟੇਟਾਂ ਦੇ ਵਿੱਚ ਬਣਾ ਕੇ ਦਿੱਤੇ ਗਏ ਸੀ, ਤੇ ਇਸ ਵਾਰ ਜਿਹੜਾ ਇਹ ਕਨੇਡਾ ਦੀ ਧਰਤੀ ਤੇ ਬਰੈਂਪਟਨ ਦੇ ਵਿੱਚ ਗੁਰੂ ਨਾਨਕ ਮਿਸ਼ਨ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਗੁਰਦੁਆਰਾ ਜੋਤ ਪ੍ਰਕਾਸ਼ ਇਹ ਮਾਡਲ ਦੀ ਜਿਹੜੀ ਪੂਰੇ ਓਵਰਆਲ ਜਿਹੜੀ ਨਗਰ ਕੀਰਤਨ ਜਾਣਾ, ਉਹਦੇ ਵਿੱਚ ਇਹ ਇੱਕ ਪਾਰਟ ਹੋਏਗਾ, ਇੱਕ ਗੱਡੀ ਦੇ ਨਾਲ ਇਤਿਹਾਸ ਲਿਖਿਆ ਹੋਏਗਾ।
ਜੀ ਜੀ, ਧੰਨ ਭਾਗ
ਇਹ ਸੰਗਤਾਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਇਸ ਇਤਿਹਾਸ ਤੋਂ ਜ਼ਰੂਰ ਜਾਣੂ ਕਰਾਓ, ਤਾਂ ਕਿ ਆਉਣ ਵਾਲੀ ਪੀੜ੍ਹੀ ਵੀ ਇਹ ਸਾਡੇ ਨਾਲ ਹੋਇਆ ਜਿਹੜਾ ਘੱਲੂਘਾਰਾ ਯਾਦ ਰੱਖ ਸਕੇ।
ਜੀ ਜੀ। ਸੋ ਸਾਰੀਆਂ ਸੰਗਤਾਂ ਨੂੰ ਇਹੀ ਬੇਨਤੀ ਆ ਜੀ, 8 ਤਰੀਕ ਨੂੰ ਨਗਰ ਕੀਰਤਨ ਮਨਾਇਆ ਜਾ ਰਿਹਾ ਬਰੈਂਪਟਨ ਦੀ ਧਰਤੀ ਦੇ ਉੱਤੇ। ਨਗਰ ਕੀਰਤਨ ਦੇ ਨਾਲ ਨਾਲ ਇਸ ਮਾਡਲ ਦੇ ਦਰਸ਼ਨ ਜ਼ਰੂਰ ਕਰਿਓ। ਮਾਡਲ ਦੇ ਨਾਲ ਨਾਲ ਜਿਹੜਾ ਉਸ ਦੇ ਨਾਲ ਇਤਿਹਾਸ ਲਿਖਿਆ, ਉਹ ਜ਼ਰੂਰ ਆਪਣੇ ਬੱਚਿਆਂ ਨੂੰ ਤੇ ਆਪ ਜ਼ਰੂਰ ਸੁਣਿਓ। ਕਿਤੇ ਨਾ ਕਿਤੇ ਅਸੀਂ ਆਪਣੇ ਇਤਿਹਾਸ ਤੋਂ ਬਹੁਤ ਵਾਂਝੇ ਰਹਿ ਰਹੇ ਹਾਂ। ਸੋ ਮੇਰੀ ਇਹੀ ਹੱਥ ਜੋੜ ਕੇ ਬੇਨਤੀ ਆ ਕਿ ਆਓ ਆਪਾਂ ਸਿੱਖੀ ਨੂੰ ਸੰਭਾਲੀਏ, ਆਪਣੇ ਇਤਿਹਾਸ ਨੂੰ ਸੰਭਾਲੀਏ ਤੇ ਜਿਹੜੇ ਅੱਜ ਤੱਕ ਹਾਲੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ, ਉਹਦੀ ਇਹਨਾਂ ਨੇ ਗੁਹਾਰ ਇੱਕ ਮਾਡਲ ਦੇ ਜ਼ਰੀਏ ਪੇਸ਼ ਕੀਤੀ ਆ। ਸੋ ਆਪਾਂ ਇਹਨਾਂ ਦਾ ਸਾਥ ਦਈਏ। ਜੇ ਤੁਹਾਨੂੰ ਵੀ ਕਿਸੇ ਮਾਡਲ ਦੀ ਲੋੜ ਆ ਜਾਂ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਮਾਡਲ ਤੁਸੀਂ ਤਿਆਰ ਕਰਨਾ ਚਾਹੁੰਦੇ ਹੋ, ਸੋ ਗੁਰਪ੍ਰੀਤ ਸਿੰਘ Paper Artist, ਇਹਨਾਂ ਦਾ ਪੇਜ ਵੀ ਵਿੱਚ ਮੈਂਸ਼ਨ ਕਰ ਦੇਵਾਂਗੇ, ਸੋ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਭਾਈ ਸਾਹਿਬ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।